ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Congress ਪਾਰਟੀ ਦੇ ਮੌਜੂਦਾ ਵਿਧਾਇਕ ਨੂੰ ਲੱਗਿਆ ਵੱਡਾ ਝਟਕਾ। ਇੱਕ ਪਾਸੇ Congress ਪਾਰਟੀ ਦੀ ਹਾਈ ਕਮਾਨ Congress ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਅਤੇ ਸੰਸਦ ਮੈਂਬਰਾਂ ਵੱਲੋਂ ਕੋਸਿਆ ਜਾਂਦਾ ਹੈ, ਕਦੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ, ਕਦੇ ਇਲਜ਼ਾਮ ਲਗਾਏ ਜਾਂਦੇ ਨੇ ਭਾਰਤੀ ਜਨਤਾ ਪਾਰਟੀ ਦੇ ਮੰਤਰੀਆਂ ਅਤੇ ਆਗੂਆਂ ਤੇ ਕਿ ਕਰਪਟ ਨੇ, ਭ੍ਰਸ਼ਟ ਨੇ। ਲੇਕਿਨ ਇਹ Congress ਪਾਰਟੀ ਦੇ ਮੌਜੂਦਾ ਵਿਧਾਇਕ ਦੇ ਅੱਜ ਕੱਚੇ ਚਿੱਠੇ ਖੋਲ੍ਹੇ ਗਏ ਨੇ ਕਿ ਕਿਸ ਤਰ੍ਹਾਂ ਭ੍ਰਿਸ਼ਟਾਚਾਰ ਆਮ ਆਦਮੀ Congress ਪਾਰਟੀ ਦਾ ਮੌਜੂਦਾ ਵਿਧਾਇਕ ਲੰਮੇ ਸਮੇਂ ਤੋਂ ਕਰ ਰਿਹਾ ਹੈ। ਕਾਫੀ ਲੰਮੇ ਸਮੇਂ ਤੋਂ E D ਦੀ ਅੱਖ ਸੀ, ਲੇਕਿਨ ਅੱਜ E D ਦੇ ਸਰਵਉੱਚ ਅਧਿਕਾਰੀਆਂ ਵੱਲੋਂ ਉਸ ਦੇ ਗ੍ਰਹਿ ਵਿਖੇ ਅਤੇ ਵੱਖ-ਵੱਖ ਜਿੱਥੇ ਉਹ ਉਸ ਦੇ ਅੱਡੇ ਚੱਲ ਰਹੇ ਸੀ, ਛਾਪੇਮਾਰੀ ਕੀਤੀ ਅਤੇ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਆਉਣ ਵਾਲੇ ਦਿਨਾਂ ਦੇ ਰਿਮਾਂਡ ਤੇ ਰਿਮਾਂਡ ਤੋਂ ਬਾਅਦ ਲੰਮਾ ਸਮਾਂ ਜੇਲ੍ਹ ਭੇਜਿਆ ਜਾਵੇਗਾ, ਕਿਉਂਕਿ ਉਸ ਦੇ ਕਾਲੇ ਚਿੱਠੇ ਇੰਨੇ ਕੁ ਉਜਾਗਰ ਕਰ ਦਿੱਤੇ ਗਏ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ, E D ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕਿ ਉਹਨਾਂ ਜਿਹੜੀ ਹੈ ਖੈਰ ਉਹਨਾਂ ਦੀ ਝੋਲੀ ਦੇ ਵਿੱਚ ਨਹੀਂ ਪਵੇਗੀ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਈਡੀ ਨੇ ਈਡੀ ਨੇ ਕਰਨਾਟਕਾ ਦੇ ਕਾਂਗਰਸੀ ਵਿਧਾਇਕ ਨੂੰ ਗ੍ਰਿਫਤਾਰ ਕੀਤਾ ਹੈ। ਏਜੰਸੀ ਨੇ ਕਰਨਾਟਕ, ਗੋਆ, ਮਹਾਰਾਸ਼ਟਰ ਅਤੇ ਰਾਜਸਥਾਨ ਵਿੱਚ ਤੀਹ ਥਾਵਾਂ ਤੇ ਕੇਸ ਵਰਿੰਦਰ ਦੀਆਂ ਕੇਸੀ ਵਰਿੰਦਰ ਦੀਆਂ ਜਾਇਦਾਦਾਂ ਅਤੇ ਰਿਹਾਇਸ਼ਾਂ ਤੇ ਛਾਪੇਮਾਰੀ ਕੀਤੀ ਅਤੇ ਕਰੋੜਾਂ ਰੁਪਏ ਦੇ ਨਾਲ-ਨਾਲ ਗਹਿਣੇ ਵੀ ਜ਼ਬਤ ਕਰ ਰਿਹਾ ਹੈ। ਹਾਲਾਂਕਿ Congress ਪਾਰਟੀ ਆਪਣੇ ਆਪ ਨੂੰ ਇਮਾਨਦਾਰ ਦੱਸਦੀ ਹੈ, ਮੌਜੂਦਾ ਵਿਧਾਇਕ ਦੇ ਤੀਹ ਥਾਵਾਂ ਤੇ ਛਾਪੇ, ਜਿੱਥੇ ਕਰੋੜਾਂ ਰੁਪਈਆ ਦੇ ਨਾਲ ਨਾਲ ਕਰੋੜਾਂ ਰੁਪਈਏ ਦੇ ਨਾਲ ਨਾਲ ਗਹਿਣੇ ਵੀ ਜਿਹੜੇ ਜ਼ਬਤ ਕੀਤੇ। ਦੋਸ਼ ਹੈ ਕਿ ਵਿਧਾਇਕ ਕਈ ਆਨਲਾਈਨ ਸੱਟੇਬਾਜ਼ੀ ਸਾਈਟਾਂ ਚਲਾ ਰਿਹਾ ਸੀ, ਸੱਟੇਬਾਜ਼ੀ ਦਾ ਕੰਮ ਕੀਤਾ ਜਾ ਰਿਹਾ ਹੈ ਮੌਜੂਦਾ Congress ਪਾਰਟੀ ਦੇ ਵਿਧਾਇਕ ਵੱਲੋਂ। ਈਡੀ ਨੇ ਕਿਹਾ ਕਿ ਬੰਗਲੌਰ ਦੀ ਟੀਮ ਨੇ ਸ਼ੁੱਕਰਵਾਰ ਨੂੰ ਚਿੱਤਰਦੁਰਗਾ ਸ਼ਹਿਰ ਦੇ ਵਿਧਾਇਕ ਕੇਸੀ ਵਰਿੰਦਰ ਅਤੇ ਹੋਰਾਂ ਵਿਰੁੱਧ ਤੀਹ ਥਾਵਾਂ ਤੇ ਤਲਾਸ਼ੀ ਲਈ, ਜਿਨ੍ਹਾਂ ਵਿੱਚ ਚਿੱਤਰਦੁਰਗਾ ਜ਼ਿਲ੍ਹੇ ਵਿੱਚ ਛੇ, ਬੈਂਗਲੌਰ ਵਿੱਚ ਦਸ, ਜੋਧਪੁਰ ਵਿੱਚ ਤਿੰਨ, ਹੁਬਲੀ ਵਿੱਚ ਇੱਕ, ਮੁੰਬਈ ਅਤੇ ਗੋਆ ਵਿੱਚ ਅੱਠ ਅਹਾਤੇ ਹਨ ਸ਼ਾਮਲ ਹਨ। ਗੋਆ ਦੇ ਟਿਕਾਣਿਆਂ ਵਿੱਚ ਪੰਜ ਕਸੀਨੋ ਸ਼ਾਮਲ ਹਨ: ਪਪੀਜ casino gold, ocean reverse casino, ਪਪੀਜ casino, ocean ਸੱਤ ਕਸੀਨੋ ਅਤੇ ਬਿਗ ਡੈਡੀ ਕਸੀਨੋ। ਇਹ ਤਲਾਸ਼ੀਆਂ ਗੈਰ ਇਹ ਤਲਾਸ਼ੀਆਂ ਗੈਰ ਕਾਨੂੰਨੀ ਆਨਲਾਈਨ ਅਤੇ ਆਫਲਾਈਨ ਸੱਟੇਬਾਜ਼ੀ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਕੀਤੀਆਂ ਗਈਆਂ ਸਨ। ਦੁਬਈ ਤੋਂ ਵੀ ਕਨੈਕਸ਼ਨ ਮਿਲਿਆ ਹੈ ਤੇ ਈਡੀ ਨੇ ਕਿਹਾ ਹੈ ਕਿ ਜਾਂਚ ਤੋਂ ਪਤਾ ਲੱਗੇਗਾ ਕਿ ਕਿੰਗ ਪੰਜ ਸੌ ਸਤਾਹਠ, ਰਾਜਾ ਪੰਜ ਸੌ ਸਤਾਹਠ, ਪਪੀਜ਼ ਡਬਲ ਜ਼ੀਰੋ ਤਿੰਨ ਅਤੇ ਰਤਨ ਰਮੀਗਾ ਵਰਗੇ ਨਾਵਾਂ ਦੇ ਨਾਲ ਕਈ ਆਨਲਾਈਨ ਸੱਟੇਬਾਜ਼ੀ ਸਾਈਟਾਂ ਚਲਾ ਰਿਹਾ ਸੀ ਅਤੇ ਇਸ ਤੋਂ ਇਲਾਵਾ ਦੋਸ਼ੀ ਦਾ ਭਰਾ ਕੇਸੀ ਸਵਾਮੀ ਦੁਬਈ ਤੋਂ ਤਿੰਨ ਵਪਾਰਕ ਤਿੰਨ ਵਪਾਰਕ ਸੰਸਥਾਵਾਂ ਚਲਾ ਰਿਹਾ ਹੈ। ਡਾਇਮੰਡ ਸੈਫਟੈਕ, ਟੀਅਰ ਟੈਫਟੈਕ ਟੈਕਨੋਲੋਜੀ, ਪ੍ਰਾਈਮ ਟੈਕਨੋਲੋਜੀ, ਜੋ ਕਿ ਕੇਸੀ ਵਰਿੰਦਰ ਕਾਲ ਸੈਂਟਰਾਂ ਵਿੱਚ ਗੇਮਿੰਗ ਚਲਾਉਣ ਨਾਲ ਜੁੜੀਆਂ, ਬਾਰਾਂ ਕਰੋੜ ਰੁਪਏ ਦੀ ਨਕਦੀ ਅਤੇ ਗਹਿਣੇ ਜ਼ਬਤ ਕਰ ਲਏ ਨੇ। ਦੱਸਿਆ ਜਾ ਰਿਹਾ ਹੈ ਕਿ ਵਿਧਾਇਕ ਦੇ ਘਰ ਛਾਪੇਮਾਰੀ ਵਿੱਚ ਬਾਰਾਂ ਕਰੋੜ ਰੁਪਏ ਦੀ ਨਕਦੀ, ਜਿਸ ਵਿੱਚ ਲਗਭਗ ਇੱਕ ਕਰੋੜ ਰੁਪਏ ਦੀ ਵਿਦੇਸ਼ੀ ਕਰੰਸੀ, ਛੇ ਕਰੋੜ ਰੁਪਏ ਦੇ ਸੋਨੇ ਦੇ ਗਹਿਣੇ, ਲਗਭਗ ਦਸ ਕਿਲੋ ਚਾਂਦੀ ਦੀਆਂ ਚੀਜ਼ਾਂ ਅਤੇ ਚਾਰ ਵਾਹਨ ਬਰਾਮਦ ਕੀਤੇ ਹਨ। ਧਿਆਨਯੋਗ ਹੈ ਕਿ ਈਡੀ ਦੀ ਇਹ ਕਾਰਵਾਈ ਸੰਸਦ ਦੌਰਾਨ ਆਨਲਾਈਨ ਗੇਮਿੰਗ ਬਿੱਲ ਪਾਸ ਹੋਣ ਤੋਂ ਬਾਅਦ ਕੁਝ ਦਿਨਾਂ ਬਾਅਦ ਕੀਤੀ ਗਈ। ਯਾਨੀ ਕਿ ਆਪ Congress ਪਾਰਟੀ ਦੇ ਮੌਜੂਦਾ ਵਧਾਇਕ ਕੇਸੀ ਵਰਿੰਦਰ ਜਿਹੜੇ ਨੇ, ਉਹ ਈਡੀ ਦੀ ਈਡੀ ਦੇ ਜਾਲ ਵਿੱਚ ਫਸ ਗਏ ਨੇ। ਜਿੰਨਾ ਕੁ ਉਹਨਾਂ ਕੋਲ ਪੈਸਾ ਮਿਲਿਆ ਹੈ, ਜਿੰਨੇ ਕੁ ਉਹਨਾਂ ਦੇ ਟਿਕਾਣਿਆਂ ਉੱਤੇ ਛਾਪੇਮਾਰੀ ਕੀਤੀ ਗਈ ਹੈ ਈਡੀ ਅਤੇ ਈਡੀ ਦੇ ਸਰਵਉੱਚ ਅਧਿਕਾਰੀਆਂ ਵੱਲੋਂ, ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ ਕੇਸੀ ਵਰਿੰਦਰ ਨੂੰ। ਧੰਨਵਾਦ।